ਤੁਹਾਨੂੰ ਜੰਮੂ ਕਸ਼ਮੀਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਕਠੂਆ ਇਲਾਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਜੰਮੂ ਕਸ਼ਮੀਰ ਦੇ ਵਿੱਚ ਜ਼ਬਰਦਸਤ ਬਰਸਾਤ ਹੋ ਰਹੀ ਹੈ। ਬਰਸਾਤ ਦੇ ਕਾਰਨ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ ਤੇ ਉਸੇ ਉਫਾਨ ਦੇ ਕਾਰਨ ਹੁਣ ਜਿਹੜੇ ਇਨਸਾਨ ਵੱਲੋਂ ਬਣਾਈ ਗਈ ਹੈ, ਭਾਵੇਂ ਉਹ ਇਮਾਰਤਾਂ ਹੋਣ ਜਾਂ ਫਿਰ ਪੁਲ ਹੋਣ, ਕਿਸ ਤਰੀਕੇ ਦੇ ਨਾਲ ਤਾਸ਼ ਦੇ ਪੱਤਿਆਂ ਦੇ ਤਰੀਕੇ ਦੇ ਨਾਲ ਢਹਿ ਢੇਰੀ ਹੋ ਰਹੇ ਨੇ, ਉਹਦੀਆਂ ਤਸਵੀਰਾਂ। ਸਭ ਤੋਂ ਪਹਿਲਾਂ ਜ਼ਰਾ ਕਠੂਆ ਤੋਂ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਕਠੂਆ ਦੇ ਵਿੱਚ ਜੋ ਦਰਿਆ ਹੈ, ਪਾਣੀ ਦੇ ਵਿੱਚ ਉਫਾਨ ਆਇਆ ਹੋਇਆ, ਉਸ ਦਾ ਨੁਕਸਾਨ ਕੀ ਹੋ ਰਿਹਾ ਹੈ, ਕਿਸ ਤਰੀਕੇ ਦੇ ਨਾਲ ਤਬਾਹੀ ਮਚਾ ਰਿਹਾ ਹੈ। ਇਹ ਤਸਵੀਰਾਂ ਡਰਾ ਦੇਣ ਵਾਲੀਆਂ ਤਸਵੀਰਾਂ ਨੇ। ਕਠੂਆ ਜ਼ਿਲ੍ਹੇ ਦੀ ਸਹਾਰਾ ਖੱਡ ਹੈ, ਜਿੱਥੇ ਐਨਐਚ ਨੈਸ਼ਨਲ ਹਾਈਵੇ ਦੇ ਉੱਤੇ ਇਹ ਪੁਲ ਢਹਿ ਢੇਰੀ ਹੋਣ ਦੀ ਕਗਾਰ ਦੇ ਉੱਤੇ ਹੈ, ਪੂਰੀ ਤਰੀਕੇ ਨਾਲ ਜਰਜਰ ਹੋ ਚੁੱਕਿਆ ਹੈ। ਡਰਾ ਦੇਣ ਵਾਲੀਆਂ ਤਸਵੀਰਾਂ ਔਰ ਨੀਚੇ ਪੂਰਾ ਕਿਸ ਤਰੀਕੇ ਦੇ ਨਾਲ ਪਾਣੀ ਛਲ-ਛਲ ਕਰਦਾ ਹੋਇਆ ਪਾਣੀ ਆ ਰਿਹਾ ਹੈ ਤੇ ਉੱਤੇ ਜਿਹੜਾ ਪੁਲ ਹੈ ਬਿਲਕੁਲ ਕਲੈਪਸ ਹੋਣ ਦੇ ਨਜ਼ਦੀਕ ਹੈ। ਕਿਸੇ ਵੀ ਸਮੇਂ ਇਸ ਥਾਂ ਦੇ ਉੱਤੇ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਸੇ ਕਰਕੇ ਪ੍ਰਸ਼ਾਸਨ ਨੇ ਫਿਲਹਾਲ ਇਹਤਿਆਤ ਦੇ ਤੌਰ ਤੇ ਇਸ ਪੁਲ ਦੇ ਉੱਤੋਂ ਆਵਾਜਾਈ ਨੂੰ ਰੋਕ ਦਿੱਤਾ ਹੈ। ਲੇਕਿਨ ਇਸ ਦੇ ਪੈਰਲਲ ਜੋ ਦੂਸਰਾ ਇੱਕ ਪੁਲ ਹੈ, ਕਿਉਂਕਿ ਇੱਕ ਥਾਂ ਤੋਂ ਆਉਣ ਔਰ ਦੂਸਰਾ ਜਾਣ ਵਾਸਤੇ ਜਿਹੜਾ ਪੁਲ ਹੁੰਦਾ ਹੈ ਉਹ ਉਸੇ ਤਰੀਕੇ ਨਾਲ ਚੱਲ ਰਿਹਾ ਹੈ, ਲੇਕਿਨ ਕਿਸੇ ਵੀ ਸਮੇਂ ਇਹ ਪੁਲ ਢਹਿ ਢੇਰੀ ਹੋ ਸਕਦਾ ਹੈ। ਇਸੇ ਕਰਕੇ ਦੋਵੇਂ ਥਾਂ ਦੇ ਉੱਤੇ ਲੋਕਾਂ ਦੀ ਐਂਟਰੀ ਬੈਨ ਕਰ ਦਿੱਤੀ ਹੈ ਪੁਲ ਦੇ ਉੱਤੇ ਜਾਣ ਨੂੰ। ਨੀਚੋਂ ਦੀ ਸਪੀਡ ਦੇਖੋ ਪਾਣੀ ਦੀ ਕਿੰਨੀ ਜ਼ਿਆਦਾ ਹੈ। ਤਾਂ ਕਠੂਆ ਜ਼ਿਲ੍ਹੇ ਦਾ ਇਹ ਸਹਾਰਾ ਖੱਡ ਹੈ, ਜਿੱਥੇ ਐਨਐਚ ਦੇ ਉੱਤੇ ਬਣਿਆ ਹੋਇਆ ਹੈ, ਨੈਸ਼ਨਲ ਹਾਈਵੇ ਦਾ ਇਹ ਪੁਲ ਹੈ, ਜਿਹਦਾ ਕਿ ਇਹ ਕਿਸੇ ਵੀ ਸਮੇਂ ਢਹਿ ਢੇਰੀ ਹੋ ਸਕਦਾ ਹੈ। ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਬਣਿਆ ਹੋਇਆ, ਦੋ ਪਿੱਲਰ ਨੇ ਪੂਰੇ ਤਰੀਕੇ ਦੇ ਨਾਲ ਡੈਮੇਜ ਹੋ ਚੁੱਕੇ ਨੇ, ਝੁਕ ਗਏ ਨੇ ਔਰ ਬਿਲਕੁਲ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਸਮੇਂ ਇਹ ਡਿੱਗ ਸਕਦੇ ਨੇ ਔਰ ਪੂਰਾ ਅਲਾਈਨਮੈਂਟ ਇਸ ਦੀ ਪੁਲ ਦੀ ਖਰਾਬ ਹੋ ਚੁੱਕੀ ਹੈ ਹੁਣ। ਇਸ ਕਰਕੇ ਖਤਰੇ ਤੋਂ ਖਾਲੀ ਨਹੀਂ ਹੈ ਇਸ ਪੁਲ ਦੇ ਉੱਤੋਂ ਦੀ ਲੰਘਣਾ। ਤਾਂ ਬੜੀਆਂ ਹੀ ਖਤਰਨਾਕ ਲੂ ਕੰਡੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ ਔਰ ਬੜਾ ਹੀ ਤੇਜ਼ੀ ਦੇ ਨਾਲ ਇਹ ਜਿਹੜੀ ਖੱਡ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ ਔਰ ਕਿਸੇ ਵੀ ਸਮੇਂ ਇੱਥੋਂ ਇਹ ਪੁਲ ਡੈਮੇਜ ਹੋ ਸਕਦਾ ਹੈ, ਡਿੱਗ ਸਕਦਾ ਹੈ। ਆਵਾਜਾਈ ਤਾਂ ਰੋਕ ਦਿੱਤੀ ਗਈ ਹੈ, ਇਸੇ ਕਰਕੇ ਪ੍ਰਸ਼ਾਸਨ ਨੇ ਇਹਤਿਆਤ ਦੇ ਤੌਰ ਤੇ ਰੋਕੀ ਹੈ, ਲੇਕਿਨ ਉਹਦਾ ਜਿਹੜਾ ਪੈਰਲਲ ਇੱਕ ਦੂਸਰਾ ਬ੍ਰਿਜ ਹੈ ਉਹ ਫਿਲਹਾਲ ਚੱਲ ਰਿਹਾ ਹੈ। ਇਸ ਕਰਕੇ ਆਉਣ ਔਰ ਜਾਣ ਵਾਲੇ ਦੋਵੇਂ ਪਾਸੇ ਦੇ ਜਿਹੜੇ ਲੋਕ ਨੇ, ਰਾਹਗੀਰ ਨੇ, ਇੱਕ ਸਿੰਗਲ ਪੁਲ ਦਾ ਇਸਤੇਮਾਲ ਕਰ ਰਹੇ ਨੇ, ਦੂਸਰਾ ਜਮਾਂ ਹੀ ਝੁਕ ਚੁੱਕਿਆ ਹੈ। ਲੇਕਿਨ ਇੱਕ ਸਮਾਂ ਉਹ ਵੀ ਸੀ ਜਦੋਂ ਹੌਲੀ ਹੌਲੀ ਰੇਤ ਇਹਦੇ ਥੱਲੋਂ ਲੰਘ ਰਹੀ ਸੀ, ਸੀਮੈਂਟ ਟੁੱਟ ਰਿਹਾ ਸੀ, ਪਿੱਲਰ ਡਿੱਗ ਰਹੇ ਸੀ, ਲੋਕਾਂ ਨੂੰ ਨਹੀਂ ਪਤਾ ਸੀ। ਲੇਕਿਨ ਜਦੋਂ ਕੰਪਨ ਪੈਦਾ ਹੋਈ ਫਿਰ ਲੋਕਾਂ ਨੂੰ ਲੱਗਿਆ ਕਿ ਕੋਈ ਗੜਬੜ ਹੈ। ਗੜਬੜ ਕੀ ਹੈ ਆ ਤੁਸੀਂ ਸਾਹਮਣੇ ਦੇਖੋ ਔਰ ਮੌਕੇ ਦੇ ਉੱਤੇ ਜਿਹੜੇ ਲੋਕ ਨੇ, ਮੌਕੇ ਦੇ ਉੱਤੇ ਮੌਜੂਦ ਨੇ, ਕਠੂਆ ਇਲਾਕੇ ਦੇ ਲੋਕ ਨੇ, ਉਹ ਕੀ ਕੁਝ ਕਹਿ ਰਹੇ ਨੇ, ਪ੍ਰਸ਼ਾਸਨ ਤੋਂ ਕੁਝ ਖਾਸ ਡਿਮਾਂਡ ਕੀਤੀ ਜਾ ਰਹੀ ਹੈ, ਸੁਣੋ ਜ਼ਰਾ ਕੀ ਕਹਿ ਰਹੇ ਨੇ।
हालात बहुत बहुत ख़राब है, क्योंकि पानी जो है बहुत आ रहा है। पहले तो ये अलग किया कि दोनों खड्डों का पानी अलग अलग चलना चाहिए, क्योंकि पानी एक वन साइडेड कर दिया है, उससे ज़्यादा नुकसान हो रहा है। पहले भी पुल टूटा था, उसको उन्होंने बनाने की कोशिश की, लेकिन फिर पानी आने से दोबारा पुल टूट गया है। और इसमें और भी खतरा है कि जो वन साइडेड गाड़ियाँ चल रही हैं, सरकार से निवेदन है कि एक साइड जो है ये भी पुल टूट जाएगा। हमें यही रिक्वेस्ट है कि सरकार से कि पानी जो है अलग अलग दोनों खड्डों में चले, बराबर पानी चले।